ਇਹ ਆ ਬੀਕਾਨੇਰ ਰਾਜਸਥਾਨ, ਜਿਹੜੀ ਚੀਜ਼ ਲਈ ਮਸ਼ਹੂਰ ਆ ਬਾਈ। ਤੇ ਲਓ ਵੀ ਮਿੱਤਰੋ, ਆਪਾਂ ਬਹਿ ਗਏ ਆਂ ਟਰੱਕ 'ਚ ਤੇ ਟਰੱਕ ਜਾ ਰਿਹਾ ਹੈ 30 ਤੇ, ਤੇ ਗੱਡੀ 20 ਤੇ। ਓ ਠੀਕ ਹੋ? बढ़िया है। ਤੇ ਅੱਜ ਇਹ ਪੰਜੀਰੀ ਖਾ ਕੇ ਆਪਾਂ ਪੰਜਾਬ ਨੂੰ ਸਾਈਕਲ ਖਿੱਚ ਦੇਣਾ ਹੁਣ ਬਾਈ ਸਾਹਿਬ। एक विकास भाई, ये है, किसी के आगे हाथ करना पड़ता तो बहुत दर्द है ना?
दिल को दर्द है। बिल्कुल है।
ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰੇ ਭੈਣ ਭਰਾ, ਸੱਜਣ ਮਿੱਤਰ, ਯਾਰ ਦੋਸਤ, ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰ, ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਨੇ, ਸਭ ਨੂੰ ਅੱਜ ਆਪਾਂ ਭਾਰਤਮਾਲਾ ਸੜਕ ਤੋਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਸਥਾਨ ਦੇ ਵਿੱਚ ਖੜ੍ਹੇ ਹੋਏ ਆ ਤੇ ਬੀਕਾਨੇਰ ਤੇ ਫਲੌਦੀ ਦੇ ਵਿਚਕਾਰ ਜੇ ਆ ਨਾ ਇਹ ਭਾਰਤਮਾਲਾ ਜਿਹੜੀ ਅੰਮ੍ਰਿਤਸਰ ਨੂੰ ਜਾਂਦੀ ਆ, ਯਮੁਨਾ ਨਗਰ, ਯਮੁਨਾ ਨਗਰ। ਤੇ ਇੱਥੇ ਅੱਜ ਆਪਾਂ ਆਏ ਆ, ਰਾਤ ਆਪਾਂ ਇੱਥੇ ਗੁਜ਼ਾਰੀ ਆ, ਇੱਥੇ ਫੁੱਟਪਾਥ ਜੇ ਤੇ ਰਾਤ ਇੱਥੇ ਬੈਠੇ ਰਹੇ। ਥੋੜ੍ਹਾ ਲੇਟ ਆ ਗਏ ਝੱਟ, ਇੱਥੇ ਆ ਕੇ ਝੱਟ ਸੌਂ ਲਿਆ ਤੇ ਬਹਿ ਗਏ ਆਪਾਂ ਇੱਥੇ, ਆਰਾਮ ਕੀਤਾ। ਤੇ ਹੁਣ ਆਪਾਂ ਤਿਆਰੀ ਵੱਟ ਲਈ, ਸਾਈਕਲ ਦਾ ਸਮਾਨ ਸਮੂਨ ਦਾ ਰੱਖ ਲਿਆ, ਲੱਦ ਲਿਆ ਤੇ ਹੁਣ ਆਪਾਂ ਇੱਥੋਂ ਲਵਾਂਗੇ ਲਿਫਟ। ਸਾਰਾ ਜਿਹੜਾ ਰੋਡ ਆ ਟਰੱਕਾਂ ਨਾਲ ਭਰਿਆ ਰਹਿੰਦਾ ਤੇ ਜਿੰਨੇ ਵੀ ਟਰੱਕ ਆਉਂਦੇ ਆਪਾਂ ਇੱਥੋਂ ਟਰੱਕਾਂ ਤੇ ਲਿਫਟ ਲਵਾਂਗੇ, ਹੱਥ ਮਾਰਾਂਗੇ, ਜਿਹੜਾ ਵੀਰ ਨੇ ਲਿਫਟ ਦੇ ਦਿੱਤੀ ਉਹਦੇ ਨਾਲ ਚੜ੍ਹ ਕੇ ਆਪਾਂ ਚੱਲਾਂਗੇ। ਜਾਣਾ ਕਿੱਧਰ ਨੂੰ? ਅੰਮ੍ਰਿਤਸਰ ਨੂੰ ਜਾਣਾ, ਜਿੱਥੋਂ ਤੱਕ ਜਾਵੇਗਾ, ਬਠਿੰਡੇ ਜਾਵੇ, ਜਿੱਥੋਂ ਤੱਕ ਜੇ ਅੰਮ੍ਰਿਤਸਰ ਮਖੂ ਚਲਾ ਜਾਵੇ ਤੇ ਉਸ ਤੋਂ ਵਧੀਆ। ਤੇ ਬਾਕੀ ਗੋਗੀ ਬਾਈ ਜੇ ਜਾਊਗਾ ਤੇ ਉਹ ਬਠਿੰਡੇ ਤੱਕ ਤਾਂ ਲਾਹ ਦੇਣਗੇ ਜੇ ਬਹਾ ਲਿਆ ਤਾਂ। ਤੇ ਬਾਕੀ ਜੇ ਬਾਈ ਉਹਦੇ ਵੱਲ ਪੈਂਦਾ ਟਰੱਕ ਮਿਲ ਗਿਆ ਤੇ ਉਹਦੇ ਪਾਸੇ ਚਲੇ ਜਾਊਗਾ ਉਹ, ਮੈਂ ਬਠਿੰਡੇ ਉਤਰ ਜਾਵਾਂਗਾ। ਇਦਾਂ ਹੀ ਆ, ਦੇਖਦੇ ਹੁਣ ਆਪਾਂ ਵਾਰੀ ਵਾਰੀ ਕਰਦੇ ਆ, ਆਪਾਂ ਹੱਥ ਮਾਰਾਂਗੇ। ਪਹਿਲਾਂ ਆਪਾਂ ਜਾਣਾ ਤੇ ਲਿਫਟ ਮੰਗਦੇ ਆ, ਕਿਉਂਕਿ ਟਰੱਕ ਸਾਰੇ ਲੰਘਦੇ ਜਾਂਦੇ ਆ ਆਪਣੇ ਪੰਜਾਬੀਆਂ ਦੇ। ਤੇ ਹੌਲੀ ਹੌਲੀ ਗੋਗੀ ਬਾਈ ਨੂੰ ਆਵਾਜ਼ ਮਾਰਦੇ ਆ ਤੇ ਆ ਕੇ ਫਿਰ ਟਰੱਕ ਨੂੰ ਆਵਾਜ਼ਾਂ ਮਾਰਦੇ ਆ ਤੇ ਲਿਫਟਾਂ ਲੈਂਦੇ ਆ। ਇਦਾਂ ਟਰੱਕ ਹੀ ਆਈ ਜਾਂਦੇ ਬਸ, ਟਰੱਕ ਹੀ ਟਰੱਕ, ਭਾਰਤਮਾਲਾ ਦੇ ਜਿੰਨੇ ਵੀ ਟਰੱਕ ਨੇ, ਬੱਸਾਂ, ਟਰੱਕ ਤੇ ਗੱਡੀਆਂ, ਮੰਨ ਲਓ ਹੋਰ ਕੋਈ ਵਾਹਨ ਨਹੀਂ ਇੱਥੇ ਚੱਲਦਾ। ਤੇ ਆਹ ਗੋਗੀ ਮੈਨੂੰ ਲੱਗਦਾ ਟਰੱਕ ਵਾਲੇ ਨੂੰ ਪੁੱਛਣ ਗਿਆ ਸੀ, ਉਹ ਰਾਜਸਥਾਨੀ ਸੀ, ਉਧਰੋਂ ਤੁਰਿਆ ਆਉਂਦਾ ਵਾ ਤੇ ਮੂੰਹ ਦੇ ਹਿਸਾਬ ਨਾਲ ਲੱਗਦਾ ਵੀ ਜਵਾਬ ਹੀ ਲੱਗਦਾ। ਬਾਕੀ ਚਲੋ ਲਿਫਟ ਹਰੇਕ ਕੋਈ ਬੰਦਾ ਨਹੀਂ ਦਿੰਦਾ ਤੁਹਾਨੂੰ ਲਿਫਟ ਵੀ, ਇਹ ਵੀ ਇੱਕ ਮੰਗਣ ਦਾ ਮੰਨ ਲਓ ਤੁਹਾਨੂੰ ਕਿਸੇ ਦਿਲਦਾਰ ਬੰਦਾ ਹੀ ਲਿਫਟ ਦਿੰਦਾ, ਭਾਵੇਂ ਉਹ ਹਰਿਆਣਵੀ ਹੋਵੇ, ਭਾਵੇਂ ਉਹ ਰਾਜਸਥਾਨੀ ਹੋਵੇ, ਭਾਵੇਂ ਉਹ ਪੰਜਾਬੀ ਹੋਵੇ। ਚਲੋ ਦੇਖਦੇ ਹਾਂ ਆਪਾਂ ਕੀ ਬਣਦਾ ਵਾ। ਤੇ ਸਾਈਕਲ ਆਪਾਂ ਇਸ ਲਿਆ ਕੇ ਖੜ੍ਹਾ ਕਰ ਲਿਆ, ਕਿਉਂਕਿ ਅਗਲੇ ਨੂੰ ਪਤਾ ਲੱਗ ਜੇ ਸਾਈਕਲ ਵਾਲੇ ਆ, ਕਈ ਵਾਰੀ ਅਗਲਾ ਆਂਹਦਾ ਖਰੇ ਕੌਣ ਹੈਗੇ ਕੌਣ ਨਹੀਂ। ਤੇ ਦੇਖਦੇ ਹਾਂ ਹੁਣ, ਅਜੇ ਦੂਰ ਤੱਕ ਕੋਈ ਟਰੱਕ ਨਹੀਂ ਆ ਰਿਹਾ। ਟਰੱਕ ਇੱਕ ਆ ਰਿਹਾ ਤੇ ਆਪਾਂ ਇਹਨੂੰ ਹੱਥ ਮਾਰ ਕੇ ਵੇਖਦੇ ਹਾਂ ਡੱਕਦਾ ਜਾਂ ਨਹੀਂ। ਤੇਲ ਵਾਲਾ ਕੈਂਟਰ ਆ, ਕਿੱਥੇ ਜਾਣਾ? ਚਲੋ ਹੋਰ ਆਉਂਦਾ, ਉਹਨੂੰ ਹੱਥ ਮਾਰਦੇ ਆ। ਤੇ ਅੱਜ ਆਪਣਾ ਇਹ ਕਹਿੰਦੇ ਇੱਕ ਤਜਰਬਾ ਵਧੂਗਾ ਤੇ ਇੱਕ ਆਪਾਂ ਨੂੰ ਵੱਲ ਆਊਗਾ।
ਇਹ ਜੰਮੂ ਕਸ਼ਮੀਰ ਦਾ ਲੰਘ ਗਿਆ। ਅੱਗੇ ਚੱਲਦੇ ਆ। ਉਹ ਬਾਈ ਕਹਿੰਦਾ ਵੀ ਆਪਾਂ ਅੱਗੇ, ਕਿਵੇਂ ਅੱਗੇ ਜਾਣਾ? ਚਲੋ ਅੱਗੇ ਚੱਲਦੇ ਆ। ਇੱਥੇ ਆਪਾਂ ਜਿਹੜੇ ਟਰੱਕ ਸ਼ੁਰੂ ਚ ਮਤਲਬ ਇੱਥੇ ਜਿਵੇਂ ਪੈਂਦੀ ਆ ਕੋਠੀ ਪੈਂਦੀ ਆ, ਨਹੀਂ ਕੋਈ ਜਾਂਦਾ ਖੜਦਾ ਵਾ, ਆਪਾਂ ਇੱਥੋਂ ਲੱਗੇ ਲਿਜਾਂਦੇ ਟਰੱਕ। ਇਹ ਵੀ ਰਾਜਸਥਾਨੀ ਟਰੱਕ ਆ। ਜਿਹੜੇ ਰਾਜਸਥਾਨੀ ਆ ਇਹਨਾਂ ਨੇ ਇੱਧਰ ਰਹਿ ਨੇ, ਕੀ ਪਤਾ ਇੱਧਰ ਜਾਣਗੇ ਨਾ ਜਾਣ। ਚਲੋ ਅੱਗੇ ਚੱਲਦੇ। ਨਾ ਨਾ, ਲਓ ਜੀ, ਦੋ ਲੰਘ ਗਏ ਆ। ਨਹੀਂ ਜਾ, ਨੰਬਰ ਲੈ ਜਾ। ਆ ਖੜ ਗਈ, ਖੜ ਗਈ, ਖੜ ਗਈ। ਗੋਗੀ, ਗੋਗੀ। ਆਓ ਖੜੀ।
60 ਕਿਲੋਮੀਟਰ ਜਾਊਗਾ, 60 ਕਿਲੋਮੀਟਰ।
ਹਾਂ, ਆਓ ਖੜ ਜਾਓ, ਗੱਡੀ ਖੜੀ। ਪੁੱਛ ਲੈਣ ਉਸਕੋ, ਉਹ ਲੈ ਹੀ ਗਿਆ, ਖੜਾ ਹੈਗਾ ਉਹ। ਫਿਰ ਇੱਥੇ ਬਹਿ ਜਾਂਦੇ ਆ 60 ਕਿਲੋਮੀਟਰ ਦੂਰ, ਫਿਰ ਉੱਥੇ ਉਤਰਦੇ ਫਿਰ ਕਿੱਥੇ ਤੱਕ ਜਾਣੀ ਆ? ਹੈ?
60 ਕਿਲੋਮੀਟਰ ਜਾਊ।
जाऊंगा यहाँ से, ये आगे कट आएगा, उससे आगे राक्षस वाला कट है वहां तक।
ठीक है, चलो कोई बात नहीं, धन्यवाद आपका।
खड़ी करके गांव जाओ।
हाँ, अभी इधर से और देख लेते हैं, अभी तो शुरू। बहुत धन्यवाद आपका भाई, आपने रोक ली इतना ही बड़ा।
ਇਹਨੂੰ ਦੇ ਯਾਰ।
ਇਹ ਵੀ ਰਾਜਸਥਾਨ ਵਾਲੇ ਆ, ਰਾਜਸਥਾਨ ਵਾਲੇ ਲਾਗੇ ਹੀ ਜਾਣਗੇ, ਦੂਰ ਨਹੀਂ ਜਾਂਦੇ।
ਉਹ ਫਿਰੋਜ਼ਪੁਰੀਆ ਰੁਕਿਆ ਹੋਇਆ ਹੈਗਾ ਸੀ, ਤੂੰ ਜਿਹਨੂੰ ਦੱਸ ਦਿੰਦਾ ਉਹਦੇ ਮਗਰ ਤਾਂ ਆਇਆ।
ਅੱਗੇ ਉਹ ਪਿੱਛੇ ਰੁਕ ਗਿਆ।
ਕੋਈ ਪੀਵੀ ਆ ਓਏ, PB 44, PB 04।
ਇਹ ਦੋ ਜਣੇ ਆ ਪਹਿਲੇ।
ਹੱਥ ਵੀ ਖੜਾ ਕਰਿਆ ਚੱਲ।
ਲੈ ਜੀ, ਇੱਕ PB 45 ਖੜੀ ਆ, RJ ਆ, ਪੁੱਛ ਲੈਨੇ।
ਹੋਰ ਬਾਪੂ ਜੀ ਠੀਕ ਠਾਕ ਜੀ? ਹੋਰ ਬਾਈ ਜੀ ਠੀਕ ਠਾਕ ਵੀਰੇ?
ਠੀਕ ਹੈ ਵੀਰੇ। ਹਾਂ, ਕਿੱਥੋਂ?
ਆਪਾਂ ਪੰਜਾਬ ਫਿਰੋਜ਼ਪੁਰ ਮੱਖੂ ਤੋਂ। ਤੁਸੀਂ ਮੋਗੇ ਤੋਂ?
ਅਸੀਂ ਮੋਗਾ।
ਤੇ ਅਸੀਂ ਤਾਂ ਇੱਥੇ ਰਾਜਸਥਾਨ ਘੁੰਮਦੇ ਵੇ, ਜੈਸਲਮੇਰ ਗਏ ਸੀ।
ਕਿੱਥੋਂ ਆਏ ਹੁਣ?
ਆਹ ਜੈਸਲਮੇਰ ਕਿਆ, ਹਾਂ ਜੈਸਲਮੇਰ ਤੋਂ ਆਏ ਆ।
ਬਾੜਮੇਰ, ਜੈਸਲਮੇਰ।
ਹਾਂ, ਤੇ ਜਾ ਰਹੇ ਹੋ ਪੰਜਾਬ ਵਾਪਸ?
ਹਾਂ, ਪੰਜਾਬ ਜਾ ਰਹੇ।
ਤੇ ਲੈ ਜਾਓਗੇ ਸਾਨੂੰ ਵੀ?
ਕੀ ਤੁਸੀਂ ਚੱਲੋ, ਚੱਲ ਹੀ ਵੜਨਾ ਤੁਸੀਂ, ਨਾਲੇ ਘੁੰਮ ਕੇ ਬੀਕਾਨੇਰ ਤਾਂ ਘੁੰਮੋ।
ਨਾ ਨਾ, ਬੀਕਾਨੇਰ ਅਸੀਂ ਤਾਂ ਸਾਰਾ ਘੁੰਮ ਲਿਆ, ਅਸੀਂ ਤਾਂ ਵਾਪਸ ਚੱਲੇ ਪੰਜਾਬ ਨੂੰ।
ਨਹੀਂ, ਉਹ ਵੇਖ ਲਿਆ ਚੂਹੇ ਵਾਲਾ ਮੰਦਿਰ ਜਾਂ ਸਾਰਾ?
ਸਾਰਾ ਕਰਨੀ ਮਾਤਾ।
ਤੇ ਹੁਣ ਤੁਸੀਂ ਉਹ ਤਾਂ ਰਹਿ ਗਿਆ ਵੇਖਣ ਵਾਲਾ। ਫਿਰ ਪਾਲੀ ਸਰੋਹੀ ਵਾਲੀ ਸਾਈਡ ਵੇਖੋ।
ਹੈ?
ਪਾਲੀ ਸਰੋਹੀ ਵਾਲੀ ਸਾਈਡ
ਵੇਖ ਲਿਆ ਸਾਰਾ। ਹੁਣ ਅਸਲ 'ਚ ਕੀ ਆ ਵੀ ਉਹ ਵੀਰ ਨੂੰ ਕੰਮ ਪੈ ਗਿਆ ਘਰੇ ਜ਼ਰੂਰੀ।
ਅੱਛਾ ਅੱਛਾ।
ਹਾਂਜੀ, ਤਾਂ ਕਰਕੇ ਅਸੀਂ ਚੱਲੇ ਆ ਵਾਪਸ। ਤੇ ਇੱਥੇ ਹੁਣ ਖੜੇ ਹੋਏ ਤਾਂ ਲਿਫਟ ਲਾਈਨ ਨੂੰ ਹੀ ਖੜੇ ਹੋਏ ਆ, ਸਾਈਕਲ ਰੱਖ ਕੇ ਲੈ ਜਾਂਗੇ ਜਿਹੜਾ ਕੋਈ ਭਰਾ ਆ। ਤਾਂ ਕਰਕੇ
ਤੁਸੀਂ ਐਂ ਕਰੋ, ਤੁਹਾਨੂੰ ਮੈਂ ਰਾਏ ਦਿੰਦਾ, ਅੱਗੇ ਨਾ ਇੱਥੇ ਪਾਰਕਿੰਗ ਆ ਪੰਜਾਬੀ ਦੀ, ਉੱਥੇ ਖੜੋ।
ਹਾਂ, ਅੱਛਾ, ਕਿੰਨੀ ਕੁ ਦੂਰ ਆ?
ਇੱਥੋਂ ਰਹਿ ਗਈ ਆ 25 ਤੋਂ 30 ਕਿਲੋਮੀਟਰ।
ਅੱਛਾ,
25 ਤੋਂ 30 ਕਿਲੋਮੀਟਰ ਆਪਣੇ ਪੰਜਾਬੀ ਆ ਪਾਰਕਿੰਗ ਆ।
ਹਾਂ,
ਉਹ ਬੰਦੇ ਹੈਗੇ ਆ ਦੂਜੇ ਦੇ ਫਿਰੋਜ਼ਪੁਰ ਸਾਈਡ ਦੇ ਆ।
ਜੀ, ਹਾਂ,
ਠੀਕ ਆ। ਉੱਥੋਂ ਤੁਹਾਨੂੰ ਜਿਹੜੀ ਚੀਜ਼ ਛੇਤੀ ਜਾਣ ਵਾਲੀ ਆ, ਉੱਥੋਂ ਤੁਹਾਨੂੰ ਲੈਫਟ 100% ਮਿਲ ਜੂ।
ਹਾਂ,
ਕੱਚੇ ਮਾਲ ਵਾਲੀ ਗੱਡੀ ਬਹੁਤ ਜਾਂਦੀ ਆ,
ਇਹ ਤਾਂ ਇਸੇ ਆਪਣੇ ਹਾਈਵੇ ਤੇ ਹੀ ਆ?
ਹਾਈਵੇ ਤੇ ਉੱਤੇ ਹੀ ਆ।
ਠੀਕ ਹੈ ਵੀਰੇ,
ਬਹੁਤ ਵਧੀਆ ਪਾਰਕਿੰਗ ਆ, ਕੋਈ ਡੱਕੇ ਵਾਲੀ ਗੱਲ ਨੀ ਗੀ।
ਓਕੇ ਓਕੇ ਓਕੇ, ਠੀਕ ਆ।
ਉੱਥੋਂ ਤੁਹਾਨੂੰ ਵਧੀਆ ਮਿਲ ਜੂ ਲੈਫਟ।
ਤੇ ਬੀਕਾਨੇਰ ਇੱਥੋਂ ਕਿੰਨਾ?
ਬੀਕਾਨੇਰ ਦਾ ਯਾਰ ਬੋਰਡਾਂ ਦਾ ਨਾ ਪਤਾ ਹੀ ਨਹੀਂ ਲੱਗਦਾਗਾ, ਉਹੀ ਰਹਿ ਗਿਆ ਹੁਣ ਮੇਰੇ ਹਿਸਾਬ ਨਾਲ 30 ਕਿਲੋਮੀਟਰ ਰਹਿ ਗਿਆ ਹੁਣ ਉੱਥੇ।
ਅੱਛਾ ਅੱਛਾ, ਚਲੋ ਠੀਕ ਹੈ ਵੀਰੇ, ਕੋਈ ਗੱਲ ਨਹੀਂ।
ਬਾਕੀ ਐ ਨਹੀਂ ਗੱਲ ਕੋਈ ਬੌਣ ਨੂੰ ਕੋਈ ਨਹੀਂ ਦਿੱਕਤ, ਕੋਈ ਡਰ ਵਾਲੀ ਗੱਲ ਨਹੀਂ ਗੀ।
ਹਾਂ
ਸਿਰਫ ਪਤਾ ਕੀ ਆ, ਉੱਥੋਂ ਜਿਹੜੀ ਗੱਡੀ ਛੇਤੀ ਜਾਊਗੀ ਉੱਥੋਂ ਤੁਹਾਨੂੰ ਮਿਲ ਜੂ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਕੋਈ ਤੁਹਾਨੂੰ
ਹਾਂ, ਆਪਣੇ ਉੱਤੇ ਆਉਣ ਵਾਲੀ ਰੋਡ ਯਾਰ, ਉਹ ਉੱਤੇ ਗਾਂ ਡਰਮ ਆ।
ਹੈਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਐ ਇੱਕ ਇੱਧਰ ਆਏ ਨਾ, ਇੱਥੋਂ ਅਸੀਂ ਇੱਧਰ ਨੂੰ ਮੁੜਨਾ, ਰੋਡ ਬੰਦ ਕਰਕੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਆ। ਓਕੇ ਓਕੇ ਭਰਾ ਜੀ, ਵਾਹ, ਮਿਹਰਬਾਨੀ ਮਿਹਰਬਾਨੀ ਵੀਰੇ।
ਹੋਰ ਸੇਵਾ ਦੱਸੋ।
ਤੇ ਲਓ ਵੀ ਮਿੱਤਰੋ, ਆਪਾਂ ਬਹਿ ਗਏ ਆ ਟਰੱਕ 'ਚ ਤੇ ਟਰੱਕ ਜਾ ਰਿਹਾ ਹੈ 30 ਤੇ ਤੇ ਗੱਡੀ 20 ਤੇ। ਤੇ ਇਹ ਵੀਰ ਆਪਣਾ ਬੈਠੇ ਨੇ ਭਾਈ ਸਾਹਿਬ, ਕਿਆ ਨਾਮ ਥਾ ਭਾਈ ਜੀ ਆਪਕਾ? ਵਿਕਾਸ। ਵਿਕਾਸ ਜੀ ਹੈ। ਤੇ ਆਪਾਂ ਲਿਫਟ ਲੈ ਲਈ ਆ ਇੱਥੋਂ, ਆਪਾਂ ਭਾਰਤਮਾਲਾ ਤੇ ਆ ਗਏ ਸੀ ਰਾਤ, ਜਿਵੇਂ ਤੁਹਾਨੂੰ ਦੱਸਿਆ ਵੀ ਰਾਤ ਆਪਾਂ ਇੱਥੇ ਹੀ ਕੱਟੀ ਆ, ਸੁੱਤੇ ਵੀ ਇੱਥੇ। ਤੇ ਇੱਥੇ ਆਪਾਂ ਹੱਥ ਕੀਤਾ ਸੀ ਤੇ ਇੱਕ ਆਪਣੇ ਰਾਜਸਥਾਨੀ ਭਾਈ ਵਿਕਾਸ ਬਾਈ ਜੀ। ਔਰ ਬਾਈ ਜੀ ਠੀਕ ਠਾਕ ਹੋ ਜੀ? ਇਹ ਵਿਕਾਸ ਭਾਈ ਜੀ ਆਪਾਂ ਨੂੰ ਮਿਲ ਗਏ ਤੇ ਇਹਨਾਂ ਨੇ ਆਪਾਂ ਨੂੰ ਲਿਫਟ ਦੇਤੀ ਆ।
ਇੱਧਰ ਦੇ ਬੰਦੇ ਬਹੁਤ ਵਧੀਆ ਨੇ।
ਬੰਦੇ ਇੱਧਰਲੇ ਵਧੀਆ, ਆਪਣੇ ਬੰਦਿਆਂ ਨਾਲ ਇਹ ਬੰਦੇ ਜ਼ਿਆਦਾ ਵਧੀਆ ਨੇ।
ਇਹ ਪਰ ਇੱਕ ਹੋਰ ਖਬਰ ਜਿਹੜੀ ਆਂਹਦੇ ਨੇ ਦੁਖਦਾਈ ਖਬਰ ਇਹ ਆ ਵੀ ਅੱਜ ਟਰੱਕ ਗਾਂਹ ਨਹੀਂ ਜਾਣਗੇ। ਕਿਉਂ? ਕਿਉਂਕਿ ਅੱਜ ਇੱਥੇ ਸਾਈਕਲ ਰੈਲੀ ਆ ਬੱਚਿਆਂ ਦੀ। ਭਾਈ ਸਾਹਿਬ ਕਹਿੰਦੇ ਵੀ ਉਹ ਹਰ ਸਾਲ ਹੁੰਦੀ ਆ ਤੇ 2 ਦਿਨ ਹੋਊਗੀ। 2 ਦਿਨ ਫਿਰ ਇੱਥੇ ਟਰੱਕ ਜਾਣਗੇ, ਪਰ ਸ਼ਾਮ ਨੂੰ ਜਾਣਗੇ, ਹਨੇਰੀ ਹੋਏ ਫਿਰ ਕੱਢ ਦੇਣਗੇ। ਤੇ ਚਲੋ ਕੋਈ ਨਹੀਂ, ਆਪਣਾ ਪਿੱਛੋਂ ਜਿਹੜਾ ਆਪਣਾ ਟਰੱਕ ਵੀ ਆ ਰਿਹਾ ਵਾ ਤੇ ਆਪਾਂ ਓਨਾ ਚਿਰ ਚੱਲਦੇ ਆ, ਪਾਰਕਿੰਗ 'ਚ ਬਹਿੰਦੇ ਆ, ਉੱਥੇ ਰੋਟੀ ਪਾਣੀ ਖਾਂਦੇ ਆ, ਨਾਲੇ ਦੇਖਦੇ, ਨਾਲੇ ਸਾਰੇ ਭਰਾਵਾਂ ਨੂੰ ਮਿਲਦੇ ਆ ਜਿਹੜੇ ਆਪਣੇ ਡਰਾਈਵਰ ਭਰਾ ਨੇ। ਤੇ ਵਿਕਾਸ ਭਾਜੀ ਆ ਆਪਣਾ। ਕੌਣ ਸਾ ਗਾਂਵ ਭਾਈ?
ਫਲੋਦੀ ਸ਼ਹਿਰ ਹੈ।
ਫਲੋਦੀ ਸੇ?
ਫਲੋਦੀ, ਫਲੋਦੀ।
ਫਲੋਦੀ। ਲਓ ਜੀ, ਫਲੋਦੀ ਤੋਂ ਹੈ ਭਾਈ। ਪਰ ਇਹ ਆ ਵੀ ਇਹ ਟਰੱਕ ਕੱਲੇ ਕੱਲੇ ਚਲਾਉਂਦੇ ਸਾਰੇ, ਕੰਡਕਟਰ ਨਹੀਂ ਰੱਖਤੇ ਆਪ ਨਾ।
ਤਾਂ ਹੀ ਆਪਾਂ ਬਹਿ ਜਾਂਦੇ ਆ ਫਿਰ ਜੇ ਦੋ ਇਹ ਹੁਣ।
ਹਾਂ, ਤੇ ਇਹ ਤੁਸੀਂ ਵੇਖੋ ਵੀ ਕਮਰਾ ਬਣਾਇਆ ਬਾਈਆਂ ਨੇ, ਕਮਰਾ ਵਾ ਤੇ ਏਸੀ ਟਰੱਕ ਆ। ਇਹ ਹੁਣ ਪੂਰੀ ਫੈਸਿਲਿਟੀਆਂ ਨੇ ਟਰੱਕਾਂ 'ਚ। ਤੁਸੀਂ ਇਹ ਸੋਚ ਲਓ ਵੀ ਘਰ ਨਾਲੋਂ ਜ਼ਿਆਦਾ ਘਰੇ ਬੱਤੀ ਚਲੀ ਜਾਊ, ਪਰ ਇੱਥੇ ਏਸੀ ਨਹੀਂ ਬੰਦ ਹੁੰਦਾ।
ਹੁਣ ਤਾਂ ਨਜ਼ਾਰਾ ਹੈ।
ਤੇ ਇਹ ਮਗਰ ਕੱਪੜੇ, ਆਪਦਾ ਲੀੜਾ ਲੱਤਾ, ਚੁੱਲ੍ਹਾ ਚੌਂਕਾ ਸਭ ਵਿੱਚੇ, ਬੈੱਡ ਲੱਗਾ ਹੈ ਤੇ ਤੁਹਾਨੂੰ ਐ ਨਜ਼ਾਰਾ ਵੱਜਾ ਬਾਈ। ਤੇ ਚਲੋ ਆਪਾਂ ਚੱਲਦੇ ਆਂ ਪਾਰਕਿੰਗ 'ਚ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆਂ, ਹੋਰ ਵੀ ਸੱਜਣ ਮਿੱਤਰਾਂ ਮਿਲਦੇ ਆਂ ਤੇ ਨਵੇਂ ਲੋਕਾਂ ਨੂੰ ਮਿਲਦੇ ਆਂ। ਤੇ ਪੰਜੀਰੀ ਆਪਾਂ ਖੋਲ੍ਹ ਲਈ ਆ, ਭੁੱਖ ਬਹੁਤ ਲੱਗੀ ਤੇ ਪੰਜੀਰੀ ਨੇ ਬਹੁਤ ਸਾਥ ਦਿੱਤਾ ਬਾਈ ਆਪਣਾ।
ਉਹ ਕਮਰੇ ਸੜਕ ਨਾ।
ਓਹੋ।
ये हाईवे सही नहीं है ना, खराब है पूरा, बैठ गया, दब गया ना।
अच्छा भाई, स्वाद है। अच्छा भाई, अच्छा है।
लो लो।
देसी घी का घर के का पंजीरी है, पता ही आपको होगा। ਇਹ ਆ ਜੀ ਭਾਰਤਮਾਲਾ। ਪੰਜੀਰੀ ਆ ਤੇ ਖਾ ਰਹੇ ਆ ਤੇ ਨਾਲ ਆਪਣੇ ਆ ਰੇਗਿਸਤਾਨ, ਪੰਜੀਰੀ ਵਰਗੀ ਪਰਾਂ ਰੇਤਾ ਪਈ ਆ ਤੇ ਇੱਥੇ ਖੇਤੀ ਹੋ ਰਹੀ ਹੈ ਭਾਈ ਸਾਹਿਬ। ਤੇ ਵਧੀਆ ਜਗ੍ਹਾ ਵਾ, ਪਰ ਇਹ ਆ ਵੀ ਟਿੱਬਿਆਂ ਤੇ ਆ, ਉੱਚੀ ਨੀਵੀਂ ਜਿਵੇਂ ਹੁੰਦੀ ਆ।
ਸਾਫ ਸੁਥਰਾ ਇਲਾਕਾ ਹੈ।
ਹਾਂਜੀ। ਤੇ ਆਪਾਂ ਪਾਣੀ ਜਿਹੜਾ ਇਹ ਫੁਹਾਰਿਆਂ ਨਾਲ ਲਾਉਂਦੇ ਆ ਤੇ ਇਹ ਟਿੱਬਿਆਂ ਤੇ ਐਂ ਹੀ ਬੀਜ ਦਿੰਦੇ, ਨਹੀਂ ਤੇ ਆਪਣੇ ਕਿਰਾਏ ਲਾ ਲੈਂਦੇ, ਸੱਦ ਲੈਂਦੇ ਟਰੈਕਟਰ 50 ਤੇ ਕਰ ਦਿੰਦੇ ਪੱਧਰੀ, ਪਰ ਇਹ ਐਂ ਹੀ ਲਾਉਂਦੇ ਕਿਉਂ?
ਸਾਫ ਸੁਥਰਾ ਹੈ।
ਹਾਂ, ਤੇ ਇਹ ਪਾਣੀ ਫੁਹਾਰਿਆਂ ਨਾਲ ਲਾਉਂਦੇ ਨੇ।
हाँ, हमने
ਤੇ ਬਹੁਤ ਵਧੀਆ ਮਾਹੌਲ ਆ, ਠੰਡ ਪੂਰੀ ਆ ਬਾਈ। ਜਿੰਨੀ ਇੱਥੇ ਤੜਕੇ ਠੰਡ ਸੀ, ਮੈਨੂੰ ਪਤਾ ਨਹੀਂ ਪੰਜਾਬ ਚੋਂ ਜਾ ਕੇ ਪਤਾ ਲੱਗੂ ਕਿੰਨੀ ਕੁ ਆ, ਪਰ ਇੱਧਰ ਬਹੁਤ ਠੰਡ ਸੀ ਬਾਈ, ਹਿਲਾ ਕੇ ਰੱਖਤਾ ਠੰਡ ਨੇ ਦਿਨ ਸਾਨੂੰ। ਕਰਤਾ। ओ ठीक हो? बढ़िया है। चलो पंजाब ले चले। <laughs> ठीक है। कहाँ जा रहे आप? कहाँ जा रहे? पठानकोट। हमें भी ले चलो। अभी तो रुकना पड़ेगा इधर, अभी रुकना पड़ेगा। ओके, ये सड़क बंद है, रुकना है। चलो आ जाओ, मिलते हैं। क्या नाम क्या आपका? अतुराम।
भी कहते भी मुंह पे विकास भाई बड़ाई नहीं करनी चाहिए, पर जितने भी इधर के बंदे हमें मिले हैं ना यार, उन्होंने दिल जीत लिया।
हाँ।
मतलब ये नहीं है भी चलो लिफ्ट भी है, वो हमें ना घर ले गए, कहते घर पे चाय, कहते इधर रुको रात, आप लेट हो, चाय बना पिया रोटी इतना, फिर जाके दुकान पे वो मठियाई हमसे खाई ना जाए, वो खाए या इतने इतने किलो किलो के भुजिया के पैकेट दे दिए।
नहीं। हाँ।
ते
राजस्थान में वो चीज नहीं है, बाहर से बंदा जो आया अपना मेहमान बन गया है।
हाँ, हमने एक चीज नोटिस की है, आपके मेहमान नवाजी बहुत अच्छी है।
बहुत अच्छी ज्यादा राजस्थान में यही तो है।
हाँ हाँ, मेहमान अतिथि देव भाव।
तो बाहर से जो भी बंदा आएगा वो अपने देवता के समान है, घर पे ले जाएंगे अच्छी तरह, रिस्पेक्ट है उनका।
हाँ हाँ जी, हाँ जी, हाँ, क्योंकि चलो कभी होता ना रिश्तेदार तो चलो हो गया ना, हमको जानते भी नहीं है तभी फिर भी वो इतनी उन्होंने सेवा की ना। वो सुखविंदर है ना, ਵੇਖ ਲੋ ਸੁਖਵਿੰਦਰ ਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਲੜਕਾ ਸੁਖਵਿੰਦਰ ਦਾ अजे तक याद करते हैं।
ਹੁਣ ਤੱਕ ਯਾਦ ਕਰਦੇ ਹੁੰਦੇ
तो बड़े और भी हरी सिंह जो आपको बताया, आप आज मिल गए, गाड़ी नहीं तो कई गाड़ी जा रहा है, कोई रोक ही नहीं रहा था, आपने रोक ली।
नहीं होता है आदमी यही तो, मतलब आदमी रास्ते में खड़ा है, कोई लिफ्ट मांग रहा है तो कोई इमरजेंसी होगी उनको या कोई मजबूरी है तभी वो आदमी लिफ्ट ले रहा है, नहीं तो अपना वो साधन लेके निकला है ना घर से।
हाँ जी, हाँ हाँ हाँ, मजबूरी है, हाँ हाँ, सही बात है, सही बात है। एक विकास भाई ये है, किसी के आगे हाथ करना पड़ता बहुत दर्द है ना।
दिल को दर्द है, बिल्कुल है, मजबूरी होती है, वो जो समझे उसको पता है।
हाँ, पर फिर मजबूरी होती है किसी की। हाँ हाँ
जिसने किया वो फिर उसको पता चलता है। हाँ, हमें पता है, हम भी पंजाब चलते हैं परमानेंट है, कभी भी कोई रास्ते में काम पड़ गया,
हाँ, ठीक, हाँ जी, हाँ जी। बाकी कोई जीरे में मक्खू वाली साइड कोई काम?
ऐसे तो जहाँ कोई शहर में काम पड़ गया अपने को मतलब रिस्पेक्ट मिली है, खाने को पीने को कोई तरह की गाड़ी लाइन है, कहीं पे मिस्टेक हो जाती है, कहीं पे जाके बोल दो खाने की पीने की कोई चीज की कमी आज तक आई नहीं पंजाब में।
हाँ हाँ, अच्छा जी, चलो धन्यवाद। है तो भाई राजस्थान पंजाब हरियाणा भाई भाई है तो सभी। ਹਾਂ ਲਓ ਜੀ ਵਿਕਾਸ ਭਾਈ ਦਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਫੇਰ ਆਪਾਂ ਕਰਦੇ ਹਾਂ। ਤੇ ਬਾਕੀ ਆਪਾਂ ਹੁਣ ਪਾਰਕਿੰਗ 'ਚ ਜਾ ਰਹੇ ਹਾਂ ਕਿਉਂਕਿ ਅੱਜ ਸੜਕ ਬੰਦ ਆ ਤੇ ਗੱਡੀਆਂ ਅਗਾਂਹ ਨਹੀਂ ਜਾਣਗੀਆਂ, ਉੱਥੇ ਜਾ ਕੇ ਆਪਾਂ ਵੇਖਾਂਗੇ ਕੀ ਮਾਹੌਲ ਬਣਦਾ। ਇਹ ਕਿੰਨੀਆਂ ਟੈਂਕੀਆਂ ਆਪਣੀਆਂ ਵਿਕਾਸ ਭਾਜੀ ਇੱਥੇ?
दो टंकी है,
ਦੋ ਟੈਂਕੀਆਂ। ਤੇ ਤੇਲ ਕਿਤਨਾ ਕਿਤਨਾ डालते हैं उसमें?
500 लीटर स्टॉक है, 300 लीटर सर्विस टंकी है
अच्छा, सर्विस वाली 300 लीटर की है, 500 लीटर
स्टॉक में।
हाँ स्टॉक है ना। ਪਿੱਛੇ ਲੰਮਾ ਪਿਆ। ਤੇ ਇਹ ਉਹ ਬਾਕੀ ਇਹ ਵੀ ਭਾਈ ਕਹਿੰਦੇ ਗੱਡੀ ਕੋਈ ਚਲਾਉਣੀ ਔਖੀ ਨਹੀਂ, ਪਰ ਬੰਦਾ ਜਦੋਂ ਗੱਡੀ ਜਦੋਂ ਬੰਦਾ ਚਲਾਉਂਦਾ ਰਹਿੰਦਾ ਸਿੱਖਦਾ ਰਹਿੰਦਾ ਵੀ ਉਹ ਕੋਈ ਵੀ ਭਾਵੇਂ ਜ਼ਿੰਦਗੀ ਦਾ ਤਜਰਬਾ ਵੀ ਆਪਾਂ ਜ਼ਿੰਦਗੀ ਵੀ सीखते रहता बंदा ना जब।
फिर
हाँ तो ठीक है जी। आप अकेले चलाते हैं, आपको कोई रात को नींद नहीं आती है?
सो जाते हैं टाइम से, 70 किलोमीटर उठ के चल जाते हैं फिर।
अच्छा जी, अच्छा जी। नहीं वैसे भी देखा बहुत है, इधर के हमारे उधर के दो दो होते हैं, वो कंडक्टर रखते हैं, आप इधर एक एक है ना।
हाँ
तो गाड़ी इधर सभी के पास एसी है आपके?
हाँ,
कितने में ये आपको पड़ गई?
ये उस टाइम तो रेट लगा है इसका, मतलब घोड़े घोड़े का रेट लगता है 24 से 25 लाख रुपए लगा था उस टाइम।
25 लाख का
आज तो 35 लाख रेट है इनकी।
ये कितना मॉडल है आपका?
ये 18 मॉडल।
ਲਓ ਜੀ, 18 ਮਾਡਲ ਆ। ਫ੍ਰੀ ਹੋ ਗਿਆ?
हाँ, दोबारा ले रीफाइनेंस कर।
ਅੱਛਾ ਜੀ। ਤੇ ਆਪ ਹੀ ਇਹ ਵਿਕਾਸ ਭਾਈ ਦਾ ਆਪਦਾ ਵੀਰ ਦਾ ਇਹ ਘੋੜਾ ਵਾ ਤੇ ਆਪ ਹੀ ਚਲਾਉਂਦੇ ਆ। ਤੇ ਬਾਕੀ ਇਹ ਆਪ ਚਲਾਉਣ ਤੇ ਚ ਕਮਾਈ ਆ ਨਾ, ਜਦ ਉਹ ਨਜ਼ਾਰੇ ਵੱਜੇ ਆ ਤੇ ਘਰ ਹੀ ਆ ਗਏ। ਇਹ ਸਾਰਾ ਬੈੱਡ ਹੀ ਬਣਾ ਲੈਂਦੇ ਆ, ਇਹ ਥੱਲੇ ਨਾ ਗੱਦਾ ਲਾ ਲੈਂਦੇ, ਪਹਿਲਾਂ ਨਹੀਂ ਆਉਂਦਾ ਮਗਰੋਂ, ਮਗਰੋਂ ਇੰਜਣ ਆਉਂਦਾ ਥੱਲੇ। ਤੇ ਇਹ ਵੀਰ ਬਾਅਦ 'ਚ ਇਹਨਾਂ ਨੇ ਸਾਰੇ ਤਕਰੀਬਨ ਹੀ ਜਿੰਨੇ ਆਪਾਂ ਵੇਖਿਆ ਵਾ ਟਰੱਕਾਂ 'ਚ, ਇਹ ਦੁਬਾਰਾ ਲਾ ਲੈਂਦੇ ਆ। ਤੇ ਇਹ ਖੁੱਲ੍ਹਾ ਡੁੱਲ੍ਹਾ ਸੌਣ ਨੂੰ, ਬਹਿਣ ਨੂੰ, ਜਿਵੇਂ ਮਰਜ਼ੀ ਆਉਂਦਾ ਹੈ। ਡੈਕ ਵੀ ਲਵਾਇਆ। डेक पीछे से आता कि आप लगाते खुद?
नहीं, नहीं, लगाना।
ਠੀਕ ਹੈ ਜੀ। ਲਓ ਜੀ, ਆਪਾਂ ਸਮਾਨ ਲਿਆ ਏ ਲਾਹ ਟਰੱਕ ਤੋਂ। ਅੱਜ ਆਪਾਂ ਲਿਫਟ ਲੈ ਕੇ ਆ ਰਹੇ ਆਂ, ਸਫ਼ਰ ਕਰ ਰਹੇ ਆਂ। ਅੱਜ ਜਿਹੜਾ ਵਲੌਗ ਸਾਰਾ ਲਿਫਟ ਦਾ ਰਹੂਗਾ। ਆਹ ਪਾਈ ਲਾਈ ਪਈ ਆ ਢੇਰੀ, ਤੇ ਇਹ ਵੇਖ ਲਓ ਤੁਸੀਂ ਸਮਾਨ, ਆਹ ਸਮਾਨ ਹੁੰਦਾ ਜਿਹੜਾ ਇਕੱਠਾ ਜਿਹਾ ਕਰ।
ਬਣਾਉਣੇ ਆ ਯਾਰ।
ਹੈਂ?
ਮੈਗੀ ਬਣਾ ਕੇ ਹੀ ਖਾ ਲੈਂਦੇ ਆ।
ਮੈਗੀ ਬਣਾ ਲੈਂਦੇ, ਖਾ ਲੈਂਦੇ। ਲਓ ਜੀ, ਐਦਾਂ ਸਾਈਕਲ ਲੰਡੇ ਲੰਡੇ ਲੱਗਦੇ ਆ, ਪਰ ਜਦੋਂ ਇਹ ਸਮਾਨ ਭਰਿਆ ਜਾਂਦਾ ਫਿਰ ਅਸੀਂ ਲੰਡੇ ਹੋ ਜਾਂਦੇ ਆ। ਤੇ ਆਪਾਂ ਉਧਰ ਵਿਕਾਸ ਬਾਈ ਵਾਲਾ ਚਾਹ ਕਹਿੰਦਾ ਉਧਰ ਬਣਾ ਲੈਂਦੇ ਆ। ਤੇ ਇਹ ਆ ਤਾਊ, ਇਹ ਵਿਕਾਸ ਬਾਈ ਕਾ ਤਾਊ। ਤੋ ਉਹਨਾਂ ਕੋਲ ਸਾਰਾ ਤੁਹਾਨੂੰ ਪਤਾ ਵੀ ਗੱਡੀਆਂ ਵਾਲਿਆਂ ਕੋਲ ਸਾਰਾ ਸਮਾਨ ਹੁੰਦਾ, ਚੁੱਲ੍ਹਾ, ਟੈਂਟ, ਗੈਸ, ਸਭੀ ਕੁਛ होता है। ਤੇ ਇਹ ਵਿਕਾਸ ਬਾਈ ਇੱਧਰ ਹੈ।
रूट डाइवर्ट करनी हो, नीचे उतारनी गाड़ियां लिंक रोड में, मतलब साइड रोड में जाए गाड़ियां तो।
ये ताऊ है, ये भी अकेले ही गड्डी चलाते हैं। आप भी अकेले ही चलाते हो ना गाड़ी?
ਸਾਰੇ 40 ਗੱਡੀਆਂ ਹੈ ਸਾਡੇ ਸੇਠ ਦੇ।
हाँ जी।
ਸਾਰੇ ਇਕੱਲੇ ਇਕੱਲੇ हैं।
सारे अकेले चलाते हैं। मैं अभी विकास को बोल रहा था, अभी हमारे तो दो दो होते हैं ना, एक कंडक्टर होता है, पर आपके इधर सभी एक एक ही है।
सभी एक एक।
अच्छा, टाइम पास हो जाता है आपका?
टाइम पास वैसे हो जाता है, आजकल की लेबर है, जो कंडक्टर आता है ना, हाँ। वो काम तो करता नहीं।
हाँ।
बोतल ही बोलेंगे भर के ला, तभी लाता है वो।
जी हाँ, और बिना साफ करेगा तो ना।
खर्चा ना, साफ सफाई को कुछ नहीं।
हाँ जी।
खर्चा हमारे ड्राइवर से पहले जाएगा।
आपके पर बोझ पड़ेगा, है ना? खर्चा तो आपका लगेगा, मालिक तो बाद में देगा।
खर्चा तो, हाँ, वैसे तो देता मालिक ही।
अभी वो तो एक बार तो आपको जेब से लगाना पड़ेगा। मालिक बाद में देगा ना। हाँ।
22 नंबर।
ये है जी रसोई घर, है ना? ये रसोई है ना?
हाँ।
22 लागे कौन बंदा?
आगे दबाओ थोड़ा नीचे, इन्हें। इन्हें ऊं दबाओ।
हाँ, अपने अपने सामान का खुद पता होता है ना, अपने सामान का। ਲਓ ਜੀ, ਵਾਹ ਜੀ, ਭਾਂਡਾ ਟਿੰਡਾ, ਗੈਸ ਸਿਲੰਡਰ ਸਭ ਤਾਊ ਕੋਲੇ ਹੈ।
ਸਾਰਾ ਕੁਛ।
ਸਾਰਾ ਕੁਝ, ਲੂਣ, ਮਿਰਚ, ਮਸਾਲਾ। ਵਾਹ ਜੀ ਵਾਹ। ਤੇ
ਗਲਾਸ ਵੀ ਆਪਣੇ ਹੈਗੇ। ਦੇਖ ਲਾ, ਹੁਣ ਤਾਂ ਟਰੱਕ ਵਾਲਿਆਂ ਨੂੰ ਵੀ ਨੌਲੇਜ ਆ ਗਈ ਸਾਰੀ।
ਵਧੀਆ ਬੰਦੇ, ਵਧੀਆ ਯਾਰ, ਹਨਾ। ਮੰਨ ਲਾ ਆ ਬਾਈ ਦਾ ਵੀ ਭਰਿਆ ਹੀ ਆ ਘੋੜਾ।
ਓਵਰਲੋਡ ਕੀ ਆ, ਖਾਲੀ ਦਾ ਢੋਲ ਨੇ ਉਹ ਚ।
ਆਹੋ, ਨਾ ਨਹੀਂ ਯਾਰ, ਓਵਰਲੋਡ ਹੋਵੇ ਸਾਡੇ ਸਾਈਕਲ ਨਾਲ ਥੋੜੀ ਫਰਕ ਪੈਣਾ ਕੋਈ। ਚਲੋ, ਧੰਨਵਾਦ ਉਹਦਾ ਵੀ ਵਿਚਾਰੇ ਦਾ। ਖੜਾ ਤਾਂ ਹੈ ਹੀ ਆ।
ਕੁਛ ਤਾਂ ਕਰਿਆ ਹੀ ਆ।
ਆ ਕੁਛ ਤਾਂ ਕਰਿਆ। ਕੀ ਨਾਂ ਕੀ ਬਾਈ ਦਾ? ਸੀਗਾ ਬਾਈ, ਬਾਘੇ ਪੁਰਾਣੇ ਪਿੰਡ ਸੀਗਾ ਬਾਈ, ਫੂਲ ਪਿੰਡ ਸੀ ਬਾਈ ਦਾ।
ਨਾ ਜਮੀ ਜਵਾਕ ਵਾਲੀ ਜਾਂਦਾ।
ਆਪਾਂ ਚੱਲੀਏ ਇਹਨਾਂ ਨੂੰ ਮਿਲੀਏ।
ਇਹਨਾਂ ਨੂੰ ਮੈਂ ਅੱਗੇ ਕੀ ਇਹਦਾ ਹੁਣ ਇੱਥੇ ਹੀ ਖੜਨਗੇ।
ਇਹ ਤਾਂ ਅੱਜ ਇੱਥੇ ਹੀ ਪ੍ਰਾਹੁਣੇ ਆ।
ਇਹਦਾ ਹੁਣ ਧਰ ਲੈਣਗੇ ਇੱਥੇ ਕਬੂਤਰ।
ਸਮਾਨ ਧਰਨ ਲੱਗਿਆਂ ਬਹੁਤ ਟਾਈਮ ਲੱਗਦਾ, ਕਿਉਂਕਿ ਸਮਾਨ ਨੂੰ ਸਾਫ਼ ਕਰਕੇ ਰੱਖਣਾ ਹੁੰਦਾ ਵਾ। ਤੇ ਬਾਕੀ ਆ ਵੀ ਜਿਵੇਂ ਡੇਲੀ ਦਾ ਹੋ ਜਾਂਦਾ ਵਾ, ਰੂਟੀਨ ਜਿਹੀ ਬਣ ਜਾਂਦੀ ਐ, ਫਿਰ ਕੋਈ ਲੱਗਦਾ ਨਹੀਂ ਗਾ ਬੰਦੇ ਨੂੰ।
ਆਹ ਸੌਖਾ ਹੈ।
ਹੈਂ? ਆਹ ਬੈਗਾਂ ਦਾ ਬਹੁਤ ਕੰਮ ਸੌਖਾ ਵਾ, ਜਿਹੜੇ ਚੁੱਕ ਕੇ ਤੇ ਧਰਨੇ ਆ, ਤੇ ਆਹ ਕੱਪੜਿਆਂ ਦਾ।
ਆਹ ਚੀਜ਼ ਬੈਗ ਤੇਰੇ ਵਾਲੇ ਵੈਸੇ ਸੈੱਟ ਹੈ। ਇਹ ਇਹਨਾਂ ਦਾ ਮੂੰਹ ਖੁੱਲ ਜਾਂਦਾ ਵਧੀਆ।
ਹਾਂ, ਉਹ ਐ ਖੁੱਲ ਜਾਂਦਾ, ਤੇਰੇ ਵਾਲੇ ਤੇ ਨਹੀਂ ਖੁੱਲਦਾ।
ਇਹ ਨਹੀਂ ਖੁੱਲਦੇ।
ਜੇ ਤੂੰ ਦੂਜੀ ਲਵਾਏ ਨਾ ਆਪਣੇ ਉਹ
ਸਾਈਡ ਤੇ ਲਾਉਣੀ ਸੀ ਨਾ, ਇਹ ਚੀਜ਼ਾਂ ਦਾ ਫਿਰ ਪਤਾ ਨਹੀਂ ਸੀ ਨਾ ਪਹਿਲਾਂ ਵੀ ਬਾਹਰਲੇ ਪਾਸੇ ਲਵਾਵੇ।
ਬਾਹਰਲੇ ਪਾਸੇ। ਐਂ ਡਿੱਗ ਜਾਣਾ ਇਹਨਾਂ ਸਮਾਨ।
ਸਾਫ਼ ਹੀ ਸਾਫ਼ ਆ। ਘਰ ਜਾ ਕੇ ਧੋਵਾਂਗੇ, ਕਿਤੇ ਬੜਾ ਗੰਦਾ ਹੋ ਗਿਆ ਆਪਣਾ।
ਲਓ ਜੀ, ਬਣਾਤੀ ਵਿਕਾਸ ਬਾਈ ਨੇ ਚਾਹ, ਤੇ ਪਹਿਲਾਂ ਆਪਾਂ ਪੀਵਾਂਗੇ ਪਾਣੀ ਤੇ ਫਿਰ ਪੀਵਾਂਗੇ ਚਾਹ। ਵਿਕਾਸ ਬਾਈ ਨੇ ਚਾਹ ਵਾਲੇ ਵੱਟ ਕੱਢਤੇ ਯਾਰ, ਵਾਹ। ਇੰਨੇ ਦੁੱਧ ਨਾਲ ਇਹ ਵਧੀਆ ਬਣ ਗਈ ਐ।
ਉਹ ਦੁੱਧ ਬਹੁਤ ਸੰਘਣਾ।
ਸੰਘਣਾ ਬਹੁਤ ਹੁੰਦਾ ਫਿਰ ਬਾਈ, ਇਹ ਤਾਂ ਵਧੀਆ ਨਾ ਯਾਰ, ਲਿਫਾਫੇ ਵਾਲੇ से, लिफाफे वाले का तो फटने का डर होता है।
दूध लाने के लिए गया था अंकल, मिला नहीं।
और लेने गए?
मैं सोचा ले आते और।
ठीक है।
पी लेते।
हाँ।
यहाँ पे शॉप खुल गई है, दुकानें?
होटलें खुली है, बाकी दुकान तो
ਲਓ ਜੀ, ਵਿਕਾਸ ਬਾਈ ਨੇ ਵੱਟ ਕੱਢਤੇ ਯਾਰ, ਚਾਹ ਵੇਖ ਕੇ ਮੈਨੂੰ ਤਾਂ ਮਜ਼ਾ ਆ ਗਿਆ। ਆ ਜਾ ਜੀ। ਆਪਾਂ ਅੱਜ ਬਣ ਗਏ ਡਰਾਈਵਰ ਭਾਈ ਸਾਹਿਬ, ਤੇ ਚਾਹ ਬਣਾ ਲਈ ਆਪਾਂ ਤੇ ਨਾਲ ਫੜ ਲਈ ਪੰਜੀਰੀ। ਜਿਹੜੀ ਆਪਣੇ ਵਾਲੀ ਪੰਜੀਰੀ ਮੁੱਕ ਗਈ ਸੀ, ਅੱਜ ਭਾਈ ਸਾਹਿਬ ਦੀ ਪੰਜੀਰੀ ਆ। ਨਾਂ ਨਹੀਂ ਤੁਹਾਨੂੰ ਦੱਸਣਾ ਕਿਹਦੀ ਪੰਜੀਰੀ ਆ, ਪਰ ਅੱਜ ਆਪਾਂ ਆਹ ਪੰਜੀਰੀ ਚੈੱਕ ਕਰਾਂਗੇ। ਤੇ ਅੱਜ ਇਹ ਪੰਜੀਰੀ ਖਾ ਕੇ ਆਪਾਂ ਪੰਜਾਬ ਨੂੰ ਸਾਈਕਲ ਖਿੱਚ ਦੇਣਾ। ਹੁਣ ਬਾਈ ਸਾਹਿਬ, ਗੱਡੀ ਤਾਂ ਇੱਥੇ ਬੰਦ ਆ। ਇੱਥੇ ਆ ਰੇਸਿੰਗ, ਬੱਚਿਆਂ ਦੀ ਰੇਸਿੰਗ ਹੋ ਰਹੀ ਹੈ।
ਬਾਦਾਮ ਦੀ ਹੈ।
ਹਾਂ, ਪਕੜੀਂ। ਤੋ ਹਾਂਜੀ, ਇਹ ਆ ਗੋਲਡ ਕਹਿੰਦੇ ਹੁੰਦੇ ਨਾ, ਜਿਵੇਂ ਉਹਨੂੰ ਅਜਮੇਰ ਨੂੰ ਕਹਿੰਦੇ ਗੋਲਡ ਸਿਟੀ ਹੈ, ਉਹਨੂੰ ਦੂਸਰੇ ਨੂੰ ਜੈਸਲਮੇਰ ਨੂੰ। ਇਹ ਆ ਗੋਲਡ ਪੰਜੀਰੀ। ਵਾਹ ਜੀ ਵਾਹ। ਇਹ ਆ ਬੀਕਾਨੇਰ, ਰਾਜਸਥਾਨ, ਜਿਹੜੀ ਚੀਜ਼ ਲਈ ਮਸ਼ਹੂਰ ਆ ਬਾਈ। ਆ ਗਈ ਅੱਜ ਆਪਣੇ ਹੱਥਾਂ 'ਚ, ਇਹ ਨਹੀਂ ਜਾਣ ਦਿੰਦੇ ਹੁਣ। ਲਓ ਜੀ, ਠੀਕ ਹੈ ਜੀ। ਆ ਲਓ, ਫੜ ਲਓ ਜੀ, ਛੱਡ ਦੇ, ਛੱਡ ਦੇ, ਛੱਡ ਦੇ। ਹਾਂਜੀ, ਹਾਂ, ਚਲੋ।
सरदार का थोड़ी बड़ा है।
ਹਾਂਜੀ।
चाय तो बढ़िया ठीक है। सरदार ने और पिला तू।
ਲਓ ਜੀ, ਇਹ ਆਪਣੇ ਡਰਾਈਵਰ ਭਰਾ, ਆਪਾਂ ਵੀ ਅੱਜ ਇਹਨਾਂ ਨਾਲ ਬਹਿ ਕੇ ਤੇ ਹੁਣ ਪੀਵਾਂਗੇ ਚਾਹ ਤੇ ਲਵਾਂਗੇ ਨਜ਼ਾਰੇ। आप डालो, बस करो, बस।
थोड़ा उनको डाल।
वो नहीं पीता इतनी। ਹਾਂਜੀ ਬਾਈ ਗੋਗੀ ਬਾਈ, ਕਿਵੇਂ ਆ ਫਿਰ ਅੱਜ ਮਾਹੌਲ ਕਿਵੇਂ ਆ? 30 ਤੇ?
ਗੱਲਬਾਤ, ਅੱਜ ਆਪਾਂ ਇੱਥੇ ਹੀ ਰਵਾਂਗੇ।
ਸੋਨੇ ਦੀ ਚਿੜੀ।
ਪਾਰਕਿੰਗ 'ਚ ਹੀ
ਪੱਗ ਤੇ ਖੜੀ।
ਆ ਜਾਓ ਵਿਕਾਸ ਭਾਈ, ਬੈਠੋ।
ਇੱਥੇ ਗੱਲ ਟਿਕਣ ਥੋੜ੍ਹੀ ਦੇਣੀ ਆ।
ਇਹ ਅਭੀ ਹੁਣ ਆਪਾਂ और ताऊ, ठीक हो? सेहत बढ़िया है? चाय अच्छी बनी है ना?
बढ़िया।
ਪੂਰੀ ਸਿਰਾ ਚਾਹ ਬੋਲਦੇ ਇਹਨੂੰ, ਕੜਕ, ਖੜੀ मूछों ਵਾਲੀ ਹੈ ਨਾ।
ताऊ, आप भी जाते हो पंजाब फिर?
परमानेंट पंजाब।
ਟਾਇਲੇ ਲੈ ਕੇ, ਸਾਰੀ ਟਾਇਲੇ ਤੇ ਚੱਲਦੀਆਂ ਗੱਡੀਆਂ, ਹੈ ਨਾ?
ਲੁਧਿਆਣਾ ਹੈ ਨਾ?
25 साल हो गए ताऊ को पंजाब से। लुधियाना। परमानेंट ज्यादा।
ਇਹ ਸਾਰੇ ਭਰਾ ਜਿਹੜੇ ਨੇ ਹੈਗੇ ਰਾਜਸਥਾਨ ਦੇ ਆ, ਪਰ ਇਹਨਾਂ ਦਾ ਵਾਹ ਜ਼ਿਆਦਾ ਪੰਜਾਬੀਆਂ ਨਾਲ ਪੈਂਦਾ ਪੰਜਾਬ 'ਚ। ਤੇ ਪੰਜਾਬ ਦੇ ਕੱਲੇ ਕੱਲੇ ਸ਼ਹਿਰ ਦਾ ਪਤਾ, ਉਹ ਆਪਾਂ ਨੂੰ ਨਹੀਂ ਪਤਾ ਜਿਹੜਾ ਇਹਨਾਂ ਨੂੰ ਪਤਾ।
ਇਹਨਾਂ ਬੋਲੀਆਂ ਵੀ ਤਾਂ ਸਾਰੀਆਂ ਆਉਂਦੀਆਂ।
ਬੋਲੀਆਂ ਇਹਨਾਂ ਨੂੰ, ਉਹ ਕੀ ਕਹਿੰਦੇ ਹੁੰਦੇ ਵੀ ਮਰਾਠੀ ਮਰੂਠੀ ਤੇ ਹਿੰਦੀ, ਪੰਜਾਬੀ ਸਾਰੀਆਂ।
ਨਹੀਂ ਆਉਂਦੀ, ਜ਼ਿਆਦਾ ਪੰਜਾਬੀ।
ਸਮਝ ਆ ਜਾਂਦੀ, ਬਹੁਤ ਔਖਾ ਹੈ।
ਪੰਜਾਬੀ ਹੈ ਨਾ, ਥੋੜੇ ਰਲਦੀ ਮਿਲਦੀ ਹੈ ਨਾ।
ਰਲਦੀ ਮਿਲਦੀ ਹੈ।
ਹਾਂ।
ਵਧੀਆ ਆ।
ਹਾਂਜੀ, ਇੱਕ ਹੁਣ ਰੀਲ ਬਣਾ ਦਿਓ।
तो ऊंची थोड़ी करनी है, तो नीची करनी है अपन तो।
ਚਾਹ ਲਈ ਆਪਾਂ ਪੀ ਤੇ ਚਾਹ ਵਾਲੇ ਵੱਟ ਕੱਢਤੇ। ਹੁਣ ਆਪਾਂ
तो पानी दबे खान वाला था। इतने ऊपर चढ़ो नहीं ना तो सही से बैन पड़ेगा।
ਬੜੇ ਵਧੀਆ ਇਨਸਾਨ ਨੇ ਇੱਥੇ, ਬੜਾ ਵਧੀਆ ਜੀਅ ਲੱਗਾ। ਤੇ ਉਹ ਕਹਿੰਦੇ ਵੀ ਕੋਈ ਨਹੀਂ, ਤੁਸੀਂ ਰੁਕੋ, ਆਪਾਂ ਸ਼ਾਮ ਨੂੰ ਜੇ ਖੁੱਲ੍ਹ ਗਿਆ ਇਕੱਠੇ ਚੱਲਦੇ ਆਂ। ਬਾਕੀ ਇਹ ਹੁੰਦਾ ਵੀ ਚਲੋ ਜੇ ਆਪ ਚੰਗੇ ਹੋਵਾਂਗੇ ਤੇ ਸਾਰੇ ਚੰਗੇ ਰਹਿਣਗੇ, ਮਾਣ ਇੱਕ ਮਿਲਦਾ। ਚਲੋ ਵੇਖਦੇ ਆਂ ਅੰਦਰ, ਤੁਹਾਨੂੰ ਦਿਖਾ ਕੇ ਲਿਆਉਣੇ ਆ ਵੀ ਇਹ ਜਿਹੜੀਆਂ ਪਾਰਕਿੰਗਾਂ ਬਣੀਆਂ ਕਿਵੇਂ ਦੀਆਂ ਨੇ। ਤੇ ਇੱਧਰ ਤਾਊ ਹੋਰੀਂ ਲੱਗ ਗਏ ਟਾਇਰਾਂ ਨੂੰ ਡਿਊਟੀ ਆਪਦੀ ਤੇ। ਹਾਂ, ਸਹੀ ਗੱਲ। ਵੈਸੇ ਕਹਿੰਦੇ ਵੀ ਜਿਵੇਂ ਨਾ ਆਪਾਂ ਦੁਨੀਆ ਬਾਹਰ ਅੰਦਰ ਨਿਕਲਦੇ ਆਂ ਤੇ ਬੰਦੇ ਨੂੰ ਬੜੀ ਸਮਝ ਆਉਂਦੀ ਆ। ਸਭ ਤੋਂ ਜ਼ਿਆਦਾ ਤੁਹਾਨੂੰ ਸਬਰ ਸੰਤੋਖ ਡਰਾਈਵਰ ਭਰਾਵਾਂ 'ਚ ਮਿਲੂਗਾ ਤੇ ਤੁਹਾਨੂੰ ਮਿਲਾਪਣਾ ਤੇ ਪਿਆਰ ਵੀ ਇਹ ਡਰਾਈਵਰਾਂ ਭਰਾਵਾਂ 'ਚ ਮਿਲੂਗਾ। ਤੇ ਹਨਾ ਵੀ ਇਹ ਆਪਦਾ ਮਾਣ ਹੀ ਤੇ ਜਿਹੜਾ ਤਕੜਾ ਬੰਦਾ ਉਹ ਆਪਦੀ ਜ਼ਿੰਮੇਵਾਰੀਆਂ, ਉਹਦੇ ਕੋਲ ਟਾਈਮ ਹੀ ਨਹੀਂ ਹੋਣਾ। ਤੇ ਪਰ ਜਿਹੜਾ ਮਿਡਲ ਬੰਦਾ ਵਾ, ਹਾਂ, ਤੇ ਜਿਹੜਾ ਗਰੀਬ ਵਿਚਾਰਾ ਹੁੰਦਾ ਉਹਨੂੰ ਆਪਦੀ ਹੁੰਦਾ ਜ਼ਿੰਮੇਵਾਰੀ ਵੀ ਮੈਂ ਖਾਣਾ ਪਕਾਉਣਾ ਕਰਨਾ ਹੈ। ਜਿਹੜਾ ਮਿਡਲ ਬੰਦਾ ਉਹ ਥੋੜ੍ਹਾ ਜਿਹਾ ਇਹ ਹੁੰਦਾ ਵੀ ਚਲੋ ਸਾਰਾ ਮਾਹੌਲ ਸ਼ੌਲ ਵੇਖ ਲੈਂਦਾ। ਆਹ ਇਹ ਟਾਇਰ ਜਿਹੜੇ ਉੱਧਰ 2 ਨੰਬਰ 'ਚ ਵਿਕਣੇ, ਨਵੇਂ ਹੀ ਆ ਕਿ ਪੁਰਾਣੇ ਆ? ਪੁਰਾਣੇ ਆ ਬਈ। हाँ जी, कैसे हो? ठीक है हो? ਠੀਕ ਹੈ। ਲਓ ਜੀ, ਇਹ ਬਾਈ ਦਾ ਟਰੱਕ ਜਿਹਦੇ 'ਚ ਆਪਾਂ ਡੱਕਿਆ ਸੀ ਪਹਿਲਾਂ। ਇਹ ਪਾਰਕਿੰਗ ਆ, ਬਹੁਤ ਖੁੱਲ੍ਹੀ ਪਾਰਕਿੰਗ। ਅੱਜ ਸਾਰੇ ਡਰਾਈਵਰ ਭਰਾ ਇੱਥੇ ਹੀ ਨੇ ਤੇ ਰੋਟੀ ਪਾਣੀ ਖਾਣਗੇ, ਬਹਿਣਗੇ, ਘੁੰਮਣਗੇ, ਬਹਿਣਗੇ ਕਹੀਂ ਘੁੰਮਣਾ। हाँ, क्यों? ऊपर क्या है? अच्छा, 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 वो रेता, रेता। हेलो गाइस, कैसे हो?
ऊपर जाके बनाओगे ना, तब बढ़िया वीडियो आएगा।
हाँ, वो बनाए। ਲਓ ਜੀ, ਆਪਾਂ ਪਾਰਕਿੰਗ 'ਚ ਖੜ੍ਹੇ ਆਂ ਤੇ ਘੁੰਮ ਫਿਰ ਰਹੇ ਆਂ, ਪੂਰਾ ਇੰਜੋਇਮੈਂਟ ਕਰ ਰਹੇ ਸਾਰੇ ਇੱਥੇ ਸੱਜਣ ਭਰਾ, ਕਿਉਂਕਿ ਅੱਜ ਲੰਘਿਆ ਜਾਣਾ ਨਹੀਂ ਤੇ ਇਸ ਲਈ ਟਾਈਮ ਪਾਸ ਵੀ ਕਹਿ ਲਓ ਤੇ ਇੱਕ ਨਾਲੇ ਵੇਖਣ ਵਾਲੀ ਚੀਜ਼ ਆ ਵੀ ਜਿਹੜੇ ਭਾਰਤਮਾਲਾ ਤੇ ਪਾਰਕਿੰਗ ਬਣੀ ਵਿੱਚੇ ਪੰਪ, ਸਭ ਕੁਝ, ਐਨੀਥਿੰਗ। ਤੇ ਇੱਥੇ ਆਪਾਂ ਨੂੰ ਭਰਾ ਮਿਲਿਆ ਹੈ ਦਿਨੇਸ਼। ਹੈ ਤਾਂ ਦਿਨੇਸ਼ ਹੈ, ਪਰ ਉਹ ਕਾਰਤਿਕਾ ਨਹੀਂ ਹੈ ਕ੍ਰਿਕਟ ਵਾਲਾ, ਇਹ ਇਕੱਲਾ ਦਿਨੇਸ਼ ਹੈ। ਦਿਨੇਸ਼ हाँ, सिमर।
ਸਿਮਰ।
क्या करते हो भाई साहब?
बस ऐसे ही, कुछ नहीं है।
बहुत बढ़िया।
फार्मिंग करते हैं वैसे, देख लो।
तेल ले जाते हैं।
तेल जाते हैं बस ट्रैक्टर के लिए पंप ਤੋਂ।
डीजल ले जा रहे हैं।
<laughs> ਔਰ ਵਧੀਆ ਬੰਦੇ ਆ ਯਾਰ ਇੱਥੋਂ ਓਕੇ, ਓਕੇ, ਹੀਰੋ ਬਣੋਗੇ?
ਬਾਕੀ बॉम्बे रहता हूँ मैं, इधर नहीं रहता हूँ। नहीं, बॉम्बे लॉजिस्टिक कुरियर का काम करता हूँ।
ਓਕੇ, ਓਕੇ, ਚਲੋ ਕੋਰੀਅਰ ਵੀ ਭੇਜਣਾ, ਕੋਰੀਅਰ ਭੇਜਾਂਗੇ ਬਾਹਰ। ਹਾਂ, ਤੇ ਲੋ ਵੀ ਭਾਜੀ।
और ये है मेरा फ्रेंड, इससे मिलो, ये है गांव का।
ये है गांव का छोरा।
यस, पूरा गांव का।
नाम क्या है?
रामदेव।
राम। हाँ, लाइक, हाँ, कमेंट, हाँ।
सब करो। ये है पूरा गांव का लौंडा।
ये है।
ये इधर पूरा गांव में ही रहता है।
अच्छा, गांव में रहता है। चलो ठीक है भाई, अच्छे सर, ये ਬਹੁਤ ਵਧੀਆ ਯਾਰ ਰਾਜਸਥਾਨ ਦੇ, ਬਹੁਤ ਵਧੀਆ ਸੱਚੇ।
नहीं, छोरा ही बोल, छोरा।
ठीक है भाई साहब, मिलते हैं।
ठीक है।
हाँ, जल्दी मिलेंगे।
यस, बिल्कुल।
ठीक है, लाइक, कमेंट, शेयर। Thank you. ਚਲੋ ਭਾਈ।